ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। I hope ਸਾਰੇ ਜਣੇ ਠੀਕ ਹੋ ਜੀ, ਤੰਦਰੁਸਤ ਹੋ, ਆਪਣਾ ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ ਦੇ ਵਿੱਚ ਤੇ ਨਵੇਂ ਸੋਹਣੇ ਸੋਹਣੇ ਸੂਟਾਂ ਦੇ ਨਾਲ। ਤੇ ਸਾਰੇ ਸੂਟਾਂ ਦੇ ਉੱਪਰ ਡਿਸਕਾਊਂਟ ਹੈ ਜੀ, ਰੱਖੜੀ ਦਾ ਡਿਸਕਾਊਂਟ ਚੱਲ ਰਿਹਾ ਹੈ, ਰਾਖੀ ਆਫਰ ਚੱਲ ਰਿਹਾ ਹੈ ਸਾਰੇ ਸੂਟਾਂ ਤੇ। ਜਿਹੜੇ ਵੀ ਸੂਟ ਇਸ ਤੋਂ ਪਹਿਲਾਂ ਦੋ ਹਜ਼ਾਰ ਬਾਈ ਸੌ ਦੇ ਸੀਗੇ, ਉਹ ਬਹੁਤ ਜ਼ਿਆਦਾ ਸਸਤੇ ਪੰਦਰਾਂ ਸੌ ਪੰਜਾਹ, ਸੋਲਾਂ ਸੌ ਦੀ ਰੇਂਜ ਤੱਕ ਦੇ ਸੂਟ ਰਹਿ ਗਏ ਆ। ਬਹੁਤ ਜ਼ਿਆਦਾ ਵੱਡਾ ਡਿਸਕਾਊਂਟ ਹੈ, ਤੁਹਾਨੂੰ ਪਾਰਟੀ ਵੇਅਰ ਸੋਹਣੇ ਸੋਹਣੇ ਸੂਟ ਦੇਖਣ ਨੂੰ ਮਿਲਣਗੇ। ਤੁਸੀਂ ਇਸ ਡੀਲ ਦਾ ਫਾਇਦਾ ਉਠਾ ਸਕਦੇ ਹੋ, ਤੁਸੀਂ ਰੱਖੜੀ ਆਫਰ ਦੇ ਵਿੱਚ ਆਪਣਾ ਬੈਨੀਫਿਟ ਵੀ ਲੈ ਸਕਦੇ ਹੋ। ਤੇ ਚਲੋ ਜੀ, ਆਪਾਂ ਸਭ ਤੋਂ ਪਹਿਲਾਂ ਅੱਜ ਦੇਖਦੇ ਹਾਂ ਜੋ ਮਾਰਕੀਟ ਦੇ ਵਿੱਚ ਬਿਲਕੁਲ ਨਵਾਂ ਡਿਜ਼ਾਈਨ ਆਇਆ, viscose organza ਦਾ ਡਿਜ਼ਾਈਨ ਹੈ ਜੀ। ਮਾਰਕੀਟ ਦੇ ਵਿੱਚ ਇਹ ਬਿਲਕੁਲ ਨਵਾਂ ਨਵਾਂ ਡਿਜ਼ਾਈਨ ਆਇਆਗਾ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਜੀ ਇਸ ਦਾ ਇਹ ਦੁਪੱਟਾ ਹੈ। ਅੱਛਾ ਜੀ, ਸਭ ਤੋਂ ਪਹਿਲਾਂ ਚਲੋ ਦੁਪੱਟੇ ਤੇ ਨਿਗਾਹ ਮਾਰ ਲੈਂਦੇ ਹਾਂ। ਬਹੁਤ ਹੀ ਜ਼ਿਆਦਾ ਸੋਹਣੀ ਚੀਜ਼ ਹੈ, ਮੈਨੂੰ ਪਰਸਨਲੀ ਬੜਾ ਪਿਆਰਾ ਲੱਗਿਆ, ਇਸੇ ਲਈ ਮੈਂ ਲੈ ਕੇ ਆਈ ਹਾਂ ਬੁਟੀਕ ਦੇ ਉੱਪਰੋਂ। ਇਸ ਦਾ ਤੁਸੀਂ ਨੇੜੇ ਤੋਂ ਦੇਖੋ, ਇਹ ਨਾ ਜਿਸ ਤਰ੍ਹਾਂ ਦਬਕਾ ਨਹੀਂ ਲੱਗਿਆ ਹੁੰਦਾ ਹੈਂਡ ਵਰਕ ਦੇ ਵਿੱਚ, ਦਬਕੇ ਵਾਲੀ ਲੁੱਕ ਹੈ ਇਸ ਦੀ। ਆਊਟਿੰਗ ਡਿਜੀਟਲ ਪ੍ਰਿੰਟਿੰਗ ਦਾ ਦੁਪੱਟਾ ਹੈ, viscose organza, ਸੌਫਟ ਇੰਨਾ ਕਿ ਪਤਾ ਹੀ ਨਹੀਂ ਲੱਗਦਾ ਇਹ ਇਹ ਪਿਓਰ ਵਾਲਾ ਔਰਗੈਂਜਾ ਹੈ। ਤੇ ਇਸ ਦੇ ਉੱਪਰ ਜਿਵੇਂ ਦਬਕੇ ਦੀ ਆਊਟਲਾਈਨਿੰਗ ਹੋਈ ਹੁੰਦੀ ਹੈ, ਇਸ ਟਾਈਪ ਦੀ ਆਊਟਿੰਗ ਹੋਈ ਵੀ ਹੈ ਇਸ ਦੀ। ਇਹ ਦੇਖੋ ਤੁਸੀਂ ਨੇੜੇ ਤੋਂ, ਇਹ ਸਾਰਾ ਆਊਟਲਾਈਨ ਹੋਈ ਵੀ ਹੈ ਇਸ ਦੀ ਤੇ ਬਹੁਤ ਜ਼ਿਆਦਾ ਪਿਆਰਾ ਦੁਪੱਟਾ ਹੈ ਜੀ ਇਸ ਦਾ। ਇਹ ਦੇਖੋ, ਮੈਂ ਤੁਹਾਨੂੰ ਇੱਕ ਵਾਰ ਵੇਅਰ ਕਰਕੇ ਦਿਖਾ ਦਿੰਨੀ ਹੈ, ਲੈ ਕੇ ਦਿਖਾ ਦਿੰਨੀ ਹੈ। ਇਹ ਦੇਖੋ ਜੀ, ਇਹ ਇਸ ਦਾ ਦੁਪੱਟਾ ਹੈ। ਬਾ ਕਮਾਲ ਚੀਜ਼ ਹੈ ਰੀਅਲੀ, ਮਤਲਬ ਅਗਰ ਮਾਰਕੀਟ 'ਚ ਕੁਝ ਨਵਾਂ ਆਇਆ ਤਾਂ ਬਹੁਤ ਸੋਹਣੀ ਚੀਜ਼ ਹਟ ਕੇ ਆਈ ਹੈ ਇਹ। ਇਹ ਦੇਖੋ, ਇਸ ਤੇ ਪੱਲਿਆਂ ਦੇ ਉੱਤੇ ਇਦਾਂ ਕਰਕੇ ਬਲੈਕ ਲੇਸ ਲੱਗੀ ਹੋਈ ਹੈ। ਹੁਣ ਆਪਾਂ ਇਹਦੇ ਕਮੀਜ਼ ਦੀ ਗੱਲ ਕਰਦੇ ਹਾਂ, ਸ਼ਰਟ ਦੇਖਦੇ ਹਾਂ ਹੁਣ ਆਪਾਂ ਇਹਦੀ ਤੇ ਇਹਦੀ ਬਾਟਮ ਦੇਖਦੇ ਹਾਂ। ਇਸ ਦੇ ਨਾਲ ਸ਼ਰਟ ਆ ਜਾਂਦੀ ਹੈ ਜੀ, ਪਿਓਰ viscose organza ਦੀ ਸ਼ਰਟ ਹੈ ਇਹ, ਪਿਓਰ viscose organza ਦੀ। ਇਸ ਦੀ ਨੈਕ ਦੇ ਉੱਪਰ ਇਹ ਪੱਟੀ ਦਾ ਡਿਜ਼ਾਈਨ ਰਹੂਗਾ ਇਹ ਵਾਲਾ, ਲਾਈਨਿੰਗ ਇਸ ਦਾ ਸੈਲਫ ਡਿਜ਼ਾਈਨ ਹੈ ਤੇ ਸੌਫਟ ਇਹ ਬਹੁਤ ਪਿਆਰਾ ਹੈ। ਇਹ ਦੇਖੋ, ਨੀਚੇ ਘੇਰੇ ਤੇ ਇਸ ਤੇ ਲੇਸ ਵੀ ਰਹੇਗੀ ਇਹ ਕਰਕੇ ਬਲੈਕ ਜੋ ਦੁਪੱਟੇ ਦੇ ਉੱਤੇ ਹੈ, ਤੇ ਉਹੀ ਦਬਕਾ ਟਾਈਪ ਦੀ ਲਾਈਨਿੰਗ ਹੈ ਜਿਹੜੀ ਆਊਟਲਾਈਨਿੰਗ, ਉਹ ਵੀ ਤੁਹਾਨੂੰ ਦੇਖਣ ਨੂੰ ਮਿਲੇਗੀ। ਬੈਕ ਸਾਈਡ ਇਸ ਦੀ ਪ੍ਰਿੰਟਡ ਰਹੇਗੀ, ਫਰੰਟ ਦੇ ਉੱਪਰ ਇਸ ਤੇ ਵਰਕ ਰਹੇਗਾ। ਇਹ ਦੇਖੋ, ਇਹ ਬੈਕ ਸਾਰਾ ਪ੍ਰਿੰਟਡ ਰਹੇਗਾ। ਸੋਹਣੀ ਚੀਜ਼ ਹੈ। ਸੋ ਹਰ ਇੱਕ ਦਾ ਆਪਣਾ ਆਪਣਾ ਟੇਸਟ, ਆਪਣੀ ਚੁਆਇਸ ਹੁੰਦੀ ਹੈ। ਮੈਨੂੰ ਬਹੁਤ ਜ਼ਿਆਦਾ ਪਿਆਰਾ ਲੱਗਿਆ। ਕਲਰ ਵੀ ਥੋੜੇ ਜਿਵੇਂ ਕਿ ਡਿਫਰੈਂਟ ਕਲਰ ਆ, ਆਪਾਂ ਬਹੁਤ ਸਾਰੇ ਗੁਲਾਬੀ, ਲਾਲ, ਪੀਲੇ ਇਸ ਤਰ੍ਹਾਂ ਦੇ ਪਾ ਚੁੱਕੇ ਹੁੰਨੇ ਆ, ਇਹ ਸਾਰੇ ਬਹੁਤ ਹਟ ਕੇ ਰੰਗ ਆਏ ਹੋਏ ਆ। ਇਹ ਦੇਖੋ ਜੀ, ਇਹ ਸੂਟ ਸਾਢੇ ਬਾਈ ਸੌ ਦੀ ਰੇਂਜ ਵਿੱਚ ਹੈ, ਬਟ ਆਫਟਰ ਡਿਸਕਾਊਂਟ ਇਹ ਤੁਹਾਨੂੰ ਪੰਦਰਾਂ ਸੌ ਨੜਿਨਵੇਂ ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਮਿਲਣ ਜਾ ਰਿਹਾ ਹੈ। ਸ਼ਿਪਿੰਗ ਇਹਨਾਂ ਦੀ ਰੱਖੜੀ ਆਫਰ ਤੱਕ ਫ੍ਰੀ ਰਹੇਗੀ ਜੀ, ਸ਼ਿਪਿੰਗ ਸਾਰਿਆਂ ਦੀ ਫ੍ਰੀ ਰਹੇਗੀ। ਇਹ ਤੁਹਾਨੂੰ ਪੰਦਰਾਂ ਨੜਿਨਵੇਂ 'ਚ, ਯਾਨੀ ਕਿ ਸੋਲਾਂ ਸੌ ਦਾ ਸੂਟ ਆਫਟਰ ਡਿਸਕਾਊਂਟ ਤੇ ਇਸ ਦੇ ਨਾਲ ਸ਼ਿਪਿੰਗ ਫ੍ਰੀ ਰਹੇਗੀ। ਸੋ I hope ਤੁਹਾਨੂੰ ਇਹ ਸੂਟ ਬਹੁਤ ਸੋਹਣੇ ਲੱਗੇ ਹੋਣੇ ਆ, ਪਿਆਰਾ ਲੱਗਿਆ ਹੋਏਗਾ ਇਹ ਵਾਲਾ ਸੂਟ। ਤੇ ਇਸ ਦੇ ਨਾਲ ਬਾਟਮ ਦੇਖ ਲੈਂਦੇ ਹਾਂ। ਬਾਟਮ ਇਸ ਦੇ ਨਾਲ ਮੈਚਿੰਗ ਹੈ ਜੀ। ਇਸ ਦੇ ਨੀਚੇ ਇਸ ਤਰ੍ਹਾਂ ਦੀ ਲਾਈਨਿੰਗ ਲੱਗੇਗੀ ਤੇ ਇਹ ਇਸ ਦਾ ਬੇਸ ਹੈ ਜੋ ਪੀਚ ਹੈ। ਬੇਸ ਦੇ ਨਾਲ ਦੀ ਤੁਹਾਨੂੰ ਵੀਡੀਓ ਦੇ ਵਿੱਚ I think ਇਹ ਥੋੜੀ ਜਿਹੀ ਬ੍ਰਾਈਟ ਲੱਗ ਰਹੀ ਹੋਣੀ ਹੈ, ਬਟ ਇਹ ਬ੍ਰਾਈਟ ਨਹੀਂ ਹੈ, ਇਸ ਤੇ ਕੰਟਰਾਸਟ ਹੈ, ਇਸ ਤਰ੍ਹਾਂ ਦਾ ਬੇਸ ਹੈ, ਇਸ ਤੇ ਫਲਾਵਰਸ ਨੇ ਤੇ ਫਲਾਵਰ ਦੇ ਨਾਲ ਮੈਚਿੰਗ ਇਸ ਦੀ ਬਾਟਮ ਹੈ, ਫਲਾਵਰ ਦੇ ਨਾਲ ਮੈਚਿੰਗ ਬਾਟਮ ਹੈ। ਪਿਓਰ ਵਿਸਕੋਸ ਦਾ ਦੁਪੱਟਾ ਜੀ, ਪਿਓਰ viscose organza ਦਾ ਕਮੀਜ਼ ਹੈ, ਪਿਓਰ ਦਾ ਦੁਪੱਟਾ ਹੈ ਤੇ ਇਸ ਦੇ ਨਾਲ ਮਸਲੀਨ ਦੀ ਪਿਓਰ ਦੀ ਬਾਟਮ ਹੈ। ਸੋ ਇਹ ਸੂਟ ਜੀ ਤੁਹਾਨੂੰ ਬਹੁਤ ਵਧੀਆ ਡਿਸਕਾਊਂਟ ਤੇ ਮਿਲ ਰਿਹਾ ਸੋਲਾਂ ਸੌ ਦੀ ਰੇਂਜ ਵਿੱਚ, ਫ੍ਰੀ ਸ਼ਿਪਿੰਗ। ਇਸ ਦੇ ਵਿੱਚ ਦੂਸਰਾ ਕਲਰ ਦੇਖ ਲੈਂਦੇ ਹਾਂ ਆਪਾਂ। ਦੂਸਰਾ ਕਲਰ ਇਸ ਦਾ ਹੈਗਾ ਜੀ ਪਿਸਤਾ ਗ੍ਰੀਨ। ਪਿਸਤਾ ਗ੍ਰੀਨ ਇਸ ਦੀ ਬਾਟਮ ਰਹੇਗੀ, ਇਹ ਪਿਸਤਾ ਗ੍ਰੀਨ ਬਾਟਮ ਹੈ। ਇਹ ਇਸ ਦਾ ਦੁਪੱਟਾ ਹੈ ਪਿਸਤਾ ਗ੍ਰੀਨ। ਆਪਾਂ ਦੁਪੱਟਾ ਦੇਖ ਲੈਂਦੇ ਹਾਂ ਹੁਣ। ਉਹੀ ਸੇਮ ਤੁਹਾਨੂੰ ਦਬਕੇ ਦੀ ਆਊਟਿੰਗ, ਸਾਰਿਆਂ ਦੇ ਉੱਪਰ ਦਬਕਾ ਟਾਈਪ ਦੀ ਆਊਟਿੰਗ ਮਿਲੇਗੀ। ਇਹਦੇ ਤੇ ਆਊਟਲਾਈਨਸ ਕੀਤਾ ਹੋਇਆ, ਇਹ ਦੇਖੋ ਕੁਝ ਨਵਾਂ ਜਿਹਾ ਡਿਜ਼ਾਈਨ ਹੈ ਜੀ, ਬਹੁਤ ਸੋਹਣਾ ਡਿਜੀਟਲ ਪ੍ਰਿੰਟਿੰਗ ਦੇ ਉੱਪਰ ਵਰਕ ਕੰਮ ਕੀਤਾ ਹੋਇਆ ਤੇ ਇਹੀ ਇਸ ਦੀ ਜਿਹੜੀ ਖੂਬਸੂਰਤੀ ਨੂੰ ਨਿਖਾਰ ਰਿਹਾ। ਇਹ ਪਿਸਤਾ ਗ੍ਰੀਨ ਇਸ ਦਾ ਕਮੀਜ਼ ਦਾ ਬੇਸ ਹੈ, ਇਹ ਦੇਖੋ ਪਿਸਤਾ ਗ੍ਰੀਨ ਬੇਸ ਹੈ। ਇਸ ਦੇ ਨੀਚੇ ਲਾਈਨਿੰਗ ਲੱਗੇਗੀ, ਕੱਲੀ ਸ਼ਰਟ ਸ਼ਰਟ ਦੇ ਨੀਚੇ ਲਾਈਨਿੰਗ ਲੱਗੇਗੀ ਜੀ, ਬਾਟਮ ਦੇ ਨੀਚੇ ਲਾਈਨਿੰਗ ਨਹੀਂ ਲੱਗੇਗੀ। ਸ਼ਰਟ ਦੇ ਥੱਲੇ ਸਵਾ ਡੇਢ ਮੀਟਰ ਦੀ ਲਾਈਨਿੰਗ ਲੱਗੇਗੀ, ਪਿਸਤਾ ਗ੍ਰੀਨ ਇਸ ਦੇ ਥੱਲੇ ਲਾਈਨਿੰਗ ਲੱਗੇਗੀ ਤਾਂ ਇਹਦਾ ਜਿਹੜਾ ਬਾਟਮ ਦੇ ਨਾਲ ਪ੍ਰੋਪਰ ਮੈਚ ਹੋ ਜਾਣਾ। ਇਹ ਦੇਖੋ ਸੇਮ ਉਹੀ ਡਿਜ਼ਾਈਨ ਹੈ, ਨੀਚੇ ਲੇਸ ਲੱਗੀ ਮਿਲੇਗੀ ਤੁਹਾਨੂੰ ਬਲੈਕ ਕਲਰ ਦੀ, ਸਾਰੀ ਆਊਟਿੰਗ ਹੋਈ ਮਿਲੇਗੀ ਇਸ ਤੇ। ਬੈਕ ਸਾਈਡ ਇਸ ਦੀ ਇਸ ਤਰ੍ਹਾਂ ਪ੍ਰਿੰਟਸ ਦੇ ਨਾਲ ਰਹੇਗੀ। ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਸੂਟ ਹੈ। ਇਹ ਇਸ ਦੀ ਨੈਕ ਦੇ ਉੱਪਰ ਡਿਜ਼ਾਈਨ ਰਹੇਗਾ। ਬਾਰਡਰ ਦਾ ਡਿਜ਼ਾਈਨ ਤੁਸੀਂ ਆਲਰੇਡੀ ਦੇਖ ਚੁੱਕੇ ਹੋ। ਨੀਚੇ ਘੇਰੇ ਦਾ ਇਸ ਤਰ੍ਹਾਂ ਕਰਕੇ ਸਾਈਡ ਦੇ ਉੱਪਰ ਘੇਰੇ ਦਾ ਕੰਮ ਹੈ ਤੇ ਇਹ ਇਸ ਦੇ ਨਾਲ ਪਿਸਤਾ ਗ੍ਰੀਨ ਬਾਟਮ ਹੈ। ਇਹ ਕਿਉਂਕਿ ਬਹੁਤ ਜ਼ਿਆਦਾ ਟਰਾਂਸਪੇਰੈਂਟ ਹੈ ਇਸ ਲਈ ਤੁਹਾਨੂੰ ਬਾਟਮ ਦਾ ਕਲਰ ਬ੍ਰਾਈਟ ਦਿਖਦਾ, ਬਟ ਜਦੋਂ ਤੁਸੀਂ ਬਾਟਮ ਦਾ ਲਾਈਨਿੰਗ ਇਸ ਦੇ ਨੀਚੇ ਐਡ ਕਰੋਗੇ ਨਾ ਤੇ ਇਸ ਨੇ ਬਿਲਕੁਲ ਐਜ਼ it ਇਹੀ ਕਲਰ ਬਣ ਜਾਣਾ ਹੈ। ਇਹ ਆ ਗਿਆ ਜੀ ਦੂਸਰਾ ਰੰਗ ਇਸ ਦਾ ਪਿਸਤਾ ਗ੍ਰੀਨ। ਹੁਣ ਆਪਾਂ ਤੀਸਰਾ ਦੇਖ ਲੈਂਦੇ ਹਾਂ। ਤੀਸਰਾ ਕਲਰ ਮੈਨੂੰ ਵੀ ਨਹੀਂ ਪਤਾ ਕਿਹੜਾ ਹੈ, I think ਤੀਸਰਾ ਕਲਰ ਹੈਗਾ ਜੀ ਸਕਿਨ ਕਲਰ ਹੈ, ਸਕਿਨ ਬਾਟਮ ਹੈ, ਦੁਪੱਟਾ ਇਸ ਦੇ ਨਾਲ ਸਕਿਨ ਬੇਸ ਵਾਲਾ ਹੈ।
ਇਹ ਦੇਖੋ, ਸੇਮ ਉਹੀ ਦਬਕਾ ਟਾਈਪ ਦੀ ਲਾਈਨਿੰਗ ਮਿਲੇਗੀ ਇਸ ਦੀ, ਸੌਰੀ ਆਊਟਲਾਈਨਿੰਗ, ਤੇ ਸੈਲਫ ਡਿਜ਼ਾਈਨ ਇਸ ਦਾ ਹੈਗਾ ਜਿਹੜਾ ਨੇੜੇ ਤੋਂ ਦੇਖ ਲਓ, ਇਸ ਤਰ੍ਹਾਂ ਕਰਕੇ ਲਾਈਨਿੰਗ ਵਾਲਾ ਇਹ ਦੁਪੱਟਾ ਤੇ ਲਾਈਨਿੰਗ ਵਾਲਾ ਇਸ ਦਾ ਕਮੀਜ਼ ਹੈ, ਸੈਲਫ ਡਿਜ਼ਾਈਨਿੰਗ ਦੇ ਨਾਲ ਰਹੇਗਾ ਇਹ। ਇਸ ਦਾ ਕਮੀਜ਼ ਵੀ ਦੇਖ ਲੈਂਦੇ ਆਪਾਂ। ਇਸ ਕਮੀਜ਼ ਦਾ ਬੇਸ ਹੈ ਜਿਹੜਾ ਬਾਟਮ ਦੇ ਨਾਲ ਦਾ ਸਕਿਨ ਕਲਰ ਦਾ। ਇਹ ਦੇਖ ਲਓ ਜੀ, ਇਹ ਪੱਟੀ ਇਸ ਦੀ ਸੇਮ ਡਿਜ਼ਾਈਨ। ਇਹ ਹੈ ਜੀ ਤਿੰਨ ਰੰਗ, ਸ਼ਿਪਿੰਗ ਫ੍ਰੀ ਰਹੂਗੀ ਜੀ। ਪੰਦਰਾਂ ਸੌ ਨੜਿਨਵੇਂ ਇਹਨਾਂ ਸੂਟਾਂ ਦੀ ਪ੍ਰਾਈਸ ਹੈ। I hope ਸੋਹਣੇ ਲੱਗੇ ਹੋਣੇ ਆ। ਤੇ ਹੁਣ ਤੁਹਾਨੂੰ ਮੈਂ ਇੱਕ ਸੂਟ ਚੋਂ ਮਸਲੀਨ ਦਾ ਮੇਰੇ ਕੋਲ ਆਇਆ, ਮੈਂ ਮਸਲੀਨ ਵਾਲਾ ਸੂਟ ਵੀ ਦਿਖਾ ਦਿੰਦੀ ਹਾਂ। ਮਸਲੀਨ ਦਾ ਵੀ ਸੂਟ ਡਿਸਕਾਊਂਟ ਤੇ ਹੈ ਜੀ, ਸਾਢੇ ਬਾਈ ਸੌ ਦਾ ਸੂਟ ਹੈ। ਆਫਟਰ ਡਿਸਕਾਊਂਟ ਰੱਖੜੀ ਧਮਾਕਾ ਦੇ ਆਫਰ ਦੇ ਵਿੱਚ ਇਹ ਤੁਹਾਨੂੰ ਪੰਦਰਾਂ ਸੌ ਨੜਿਨਵੇਂ ਦਾ ਮਿਲਣ ਜਾ ਰਿਹਾ। ਬਹੁਤ ਜ਼ਿਆਦਾ ਵਧੀਆ ਪਿਓਰ ਮਸਲੀਨ ਦਾ ਸੂਟ ਹੈ ਜੀ, ਬਹੁਤ ਜ਼ਿਆਦਾ ਪਿਆਰਾ ਸੂਟ ਹੈ। ਸਭ ਤੋਂ ਪਹਿਲਾਂ ਆਪਾਂ ਕਮੀਜ਼ ਦੇਖਾਂਗੇ ਇਸ ਦਾ। ਮੈਰੂਨ ਕਲਰ ਦਾ ਸੂਟ ਹੈ ਜੀ, ਇਹ ਡਿਜੀਟਲ ਪ੍ਰਿੰਟ ਹੈ, ਸੀਕੁਐਂਸ ਦਾ ਵਿੱਚ ਕੰਮ ਹੋਇਆ ਵੈ। ਤੇ ਇਸ ਤਰ੍ਹਾਂ ਕਰਕੇ ਆਪਾਂ ਹੁਣ ਨੀਚੇ ਤੋਂ ਦੇਖਦੇ ਜਾਵਾਂਗੇ। ਇਹ ਦੇਖੋ, ਇੱਕ ਮਿੰਟ ਜੀ, ਮੈਂ ਤੁਹਾਨੂੰ ਇਹ ਡਿਜ਼ਾਈਨ ਖਰਾਬ ਕਰ ਰਿਹਾ, ਮੈਂ ਇਸ ਦੀ ਸਲਿੱਪ ਉਤਾਰ ਦੇਣੀ ਹੈ। ਆ ਦੇਖੋ ਜੀ, ਇਹ ਇਸ ਦੇ ਘੇਰੇ ਤੇ ਕੰਮ ਹੈ, ਆ ਇਸ ਦੇ ਨੈਕ ਦੇ ਉੱਪਰ ਆਏਗਾ ਇਸ ਤਰ੍ਹਾਂ ਕਰਕੇ। ਇਹ ਇਸ ਤੇ ਡਿਜ਼ਾਈਨ ਨੈਕ ਤੇ ਆਏਗਾ, ਇਹ ਨੈਕ ਤੇ ਆਏਗਾ ਜੀ, ਤੇ ਇਹ ਆਏਗਾ ਨੀਚੇ ਘੇਰੇ ਦੇ ਉੱਤੇ। ਹੁਣ ਇਸ ਦੀ ਆਪਾਂ ਬੈਕ ਸਾਈਡ ਦੇਖਦੇ ਹਾਂ। ਬੈਕ ਸਾਈਡ ਇਸ ਦੀ ਡਾਟਸ ਵਾਲੀ ਹੈ, ਇਸ ਤਰ੍ਹਾਂ ਕਰਕੇ ਡਿਜ਼ਾਈਨ ਹੈ। ਇਹ ਬੈਕ ਸਾਈਡ ਤੇ ਬਾਹਾਂ ਦੇ ਉੱਪਰ ਡਿਜ਼ਾਈਨ ਆਏਗਾ। ਬਾਹਾਂ ਦੇ ਉੱਪਰ ਆਪਣੀ ਮਰਜ਼ੀ ਹੈ, ਆਪਾਂ ਪਲੇਨ ਵੀ ਲਾ ਸਕਦੇ ਹਾਂ, ਆਪਾਂ ਇਹ ਵੀ ਲਾ ਸਕਦੇ ਹਾਂ। ਇਹ ਹੈ ਜੀ ਬੈਕ ਸਾਈਡ। ਇਸ ਦੀ ਬਾਟਮ ਦੀ ਗੱਲ ਕਰ ਲਈਏ ਹੁਣ, ਬਾਟਮ ਪਲੇਨ ਹੈ ਬਿਲਕੁਲ। ਐਕਚੁਅਲੀ ਹੁਣ ਮੈਂ ਡੰਮੀ ਲੈ ਕੇ ਆਉਂਗੀ, ਜੇ ਆਪਾਂ ਇਸ ਕੰਮ ਨੂੰ ਕੰਟੀਨਿਊ ਕਰਨਾ ਹੈ ਤਾਂ ਡੰਮੀ ਦੀ ਬਿਲਕੁਲ ਲੋੜ ਪਏਗੀ। ਇਹ ਇਸ ਦੇ ਨਾਲ ਮਸਲੀਨ ਦੀ ਬਾਟਮ ਹੈ, ਬਹੁਤ ਸਮੂਥ ਫੈਬਰਿਕ ਹੈ, ਗੁੱਡ ਕੁਆਲਿਟੀ ਹੈ। ਜਿਵੇਂ ਕਿ ਕਹਿ ਦਈਏ ਆਪਾਂ ਹਾਂ ਵੀ ਸਰਦਾਰੀ ਕੱਪੜਾ ਇਹ, ਇਸ ਨੂੰ ਆਪਾਂ ਸਰਦਾਰੀ ਕੱਪੜਾ ਕਹਿ ਸਕਦੇ ਹਾਂ। ਇਹ ਦੇਖੋ ਜੀ, ਇਹ ਇਸ ਦਾ ਦੁਪੱਟਾ ਹੈ ਡਿਜੀਟਲ ਪ੍ਰਿੰਟ ਦੇ ਨਾਲ। ਤੁਹਾਨੂੰ ਜਿਹੜਾ ਵੀ ਸੂਟ ਪਸੰਦ ਆਂਦਾ ਹੈ, ਸਕਰੀਨ ਦੇ ਉੱਪਰ ਤੁਹਾਨੂੰ WhatsApp number ਦਿਖਾਈ ਦੇ ਰਿਹਾ ਜੀ, ਤੁਸੀਂ ਜਲਦੀ ਜਲਦੀ ਆਪਣੇ ਆਰਡਰਸ ਹੈ ਜਿਹੜੇ ਬੁੱਕ ਕਰ ਸਕਦੇ ਹੋ, ਕਿਉਂਕਿ ਬਹੁਤ ਸਾਰੇ ਮੇਰੇ ਜਿਹੜੇ ਪੁਰਾਣੇ ਕਸਟਮਰਸ ਨੇ ਜਾਂ ਮੇਰੇ ਨਾਲ ਜੁੜੇ ਹੋਏ ਆ, ਮੇਰੇ ਕੁਝ ਆਂਟੀ ਨੇ, ਕੁਝ ਮੇਰੀਆਂ ਭੈਣਾਂ ਨੇ, ਜਿਹੜੀਆਂ ਸ਼ਾਮ ਨੂੰ ਵੀਡੀਓ ਦੇਖਦੀਆਂ ਜਾਂ ਲੇਟ ਵੀਡੀਓ ਦੇਖਦੇ ਆ, ਫਿਰ ਉਹ ਆਪਣੇ ਲਈ ਉਸ ਸੂਟ ਦਾ ਆਰਡਰ ਲਗਾਉਂਦੇ ਆ, ਤਾਂ ਉਸ ਟਾਈਮ ਤੇ ਉਹ ਸਾਰਾ ਸਟਾਕ ਕਲੀਅਰ ਹੋ ਚੁੱਕਿਆ ਹੁੰਦਾ ਹੈ ਜਾਂ ਸੂਟ ਨਹੀਂ ਮਿਲ ਪਾਉਂਦਾ ਕਿਸੇ ਵੀ ਰੀਜ਼ਨ ਵਸ਼, ਤੇ ਫਿਰ ਉਸ ਟਾਈਮ ਤੇ ਉਹਨਾਂ ਨੂੰ ਮਨਾ ਕਰਦੇ ਆ ਸਾਨੂੰ ਵੀ ਚੰਗਾ ਨਹੀਂ ਲੱਗਦਾ। ਸੋ ਜਲਦੀ ਜਲਦੀ ਤੁਸੀਂ ਇਹਨਾਂ ਸੂਟਾਂ ਦੇ ਆਰਡਰ ਹੈ ਜਿਹੜੇ ਡਨ ਕਰ ਸਕਦੇ ਹੋ। ਸ਼ਿਪਿੰਗ ਇਹਨਾਂ ਦੀ ਫ੍ਰੀ ਰਹਿਣ ਜਾ ਰਹੀ ਹੈ ਜੀ ਰੱਖੜੀ ਆਫਰ ਦੇ ਵਿੱਚ। ਹੁਣ ਆਪਾਂ ਇੱਕ ਦੇਖਦੇ ਹਾਂ ਜੀ ਸੂਟ ਸੀ ਗ੍ਰੀਨ ਦੇ ਵਿੱਚ ਦੇਖਦੇ ਹਾਂ ਆਪਾਂ। ਹੁਣ ਵੀ ਮੇਡ ਦੇ ਸੂਟ ਦੇਖਾਂਗੇ। ਇਹਨਾਂ ਦਾ ਵੀ ਬਹੁਤ ਜ਼ਿਆਦਾ ਫੈਬਰਿਕ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ। ਇਹ ਸਾਰੇ ਸੂਟ ਜੀ ਹੁਣ ਤੁਹਾਨੂੰ ਡਿਸਕਾਊਂਟ ਤੇ ਮਿਲਣ ਜਾ ਰਹੇ ਆ। ਇਹ ਦੇਖੋ, ਇਹਦੇ ਬੈਕ ਤੇ ਉੱਪਰ ਵੀ ਰਹੇਗਾ। ਇਸ ਦੀ ਆਊਟਿੰਗ ਜਿਹੜੀ ਹੈਗੀ ਹੈ, ਆਰੀ ਦਾ ਵਰਕ ਹੋਇਆ ਵਾ। ਦੇਖੋ ਜੀ, ਆਰੀ ਵਰਕ ਹੈ ਇਸ ਦਾ। ਤੇ ਇਹ ਤੁਹਾਨੂੰ ਡਿਜ਼ਾਈਨ ਹੈ ਜਿਹੜਾ ਇਸ ਤਰ੍ਹਾਂ ਕਰਕੇ ਸ਼ੋਲਡਰ ਦੇ ਉੱਪਰ ਫੁੱਲ ਰਹੇਗਾ। ਵਿੱਚ ਜਿਹੜੇ ਇਹ ਫਿੱਕੇ ਫੁੱਲ ਨੇ, ਇਹ ਆਰੀ ਵਰਕ ਕੀਤੇ ਹੋਏ ਆ, ਜੋ ਇਸ ਦੇ ਸੈਲਫ ਦੇ ਨਾਲ ਦੇ ਡਿਜ਼ਾਈਨ ਦੇ ਹੀ ਰਹਿਣਗੇ। ਇਹ ਆਰੀ ਵਰਕ ਨੇ ਆ। ਇਸ ਦੇ ਨੀਚੇ ਘੇਰੇ ਦੇ ਉੱਪਰ ਕੋਈ ਵੀ ਸੂਟ ਦੀ ਫੋਟੋ ਤੁਹਾਨੂੰ ਸਮਝ ਨਾ ਆਈ ਤੇ ਤੁਸੀਂ ਮੈਨੂੰ WhatsApp ਦੇ ਉੱਪਰ ਵੀ ਇਹਨਾਂ ਦੀਆਂ ਪਿਕਚਰਸ ਪਰਸਨਲੀ ਮੰਗਵਾ ਸਕਦੇ ਹੋ। ਇਹ ਹੈ ਜੀ ਇਸ ਦੇ ਘੇਰੇ ਦੇ ਉੱਪਰ ਡਿਜ਼ਾਈਨ ਆਰੀ ਵਰਕ ਦੇ ਨਾਲ ਹੈ ਜੀ। ਵਿੱਚ ਇਸ ਦੇ ਸੀਕੁਐਂਸ ਦਾ ਵੀ ਵਰਕ ਹੋਏਗਾ, ਥੋੜਾ ਬਹੁਤਾ ਟੱਚ ਹੋਏਗਾ, ਬਾਕੀ ਸਾਰਾ ਆਰੀ ਵਰਕ ਹੋਇਆ ਹੋਇਆ। ਤੇ ਇਸ ਦੀ ਬੈਕ ਸਾਈਡ ਤੇ ਵੀ ਸੇਮ ਹੀ ਤੁਹਾਨੂੰ ਡਿਜ਼ਾਈਨ ਦੇਖਣ ਨੂੰ ਮਿਲੇਗਾ। ਆਲ ਓਵਰ ਸੂਟ ਹੈ, ਇਸ ਦੇ ਨਾਲ ਬਾਟਮ ਵੀ ਸੇਮ ਸੈਲਫ ਡਿਜ਼ਾਈਨ ਦੀ ਰਹੇਗੀ। ਇਹ ਦੇਖੋ ਜੀ, ਦੋਨੋਂ ਸਾਈਡਾਂ ਦੇ ਉੱਪਰ ਇਸ ਤੇ ਡਿਜ਼ਾਈਨ ਰਹੇਗਾ, ਕਿਉਂਕਿ ਇਹ ਜਿਹੜਾ ਹੈ ਇਹ ਬੈਕ ਸਾਈਡ ਤੇ ਆਪਣੇ ਪੂਰੇ ਸ਼ਰਟ ਦੇ ਸੈਂਟਰ 'ਚ ਰਹੇਗਾ ਬੈਕ ਸਾਈਡ ਤੇ, ਇਹ ਆਪਣੇ ਫਰੰਟ ਤੇ ਰਹੇਗਾ, ਜਿਸ ਦੇ ਉੱਪਰ ਆਰੀ ਦਾ ਵਰਕ ਹੋਇਆ ਵਾ। ਸਾਰੇ ਫਲਾਵਰਸ ਦੇ ਉੱਪਰ ਆਰੀ ਦਾ ਵਰਕ ਹੋਇਆ ਜੀ, ਇਹਦੇ ਵਿੱਚ ਸੀਕੁਐਂਸ ਦਾ ਵੀ ਹੈ। ਇਹ ਦੇਖੋ, ਤੇ ਇਸ ਦੇ ਨਾਲ ਹੁਣ ਆਪਾਂ ਦੁਪੱਟਾ ਦੇਖ ਲੈਂਦੇ ਆ। ਦੁਪੱਟੇ ਇਹਨਾਂ ਦੇ ਨਾਲ ਜੀ ਪਿਓਰ ਸ਼ਿਫੋਨ ਦਾ ਦੁਪੱਟਾ, ਇਹ ਬਿਲਕੁਲ ਪਿਓਰ ਸ਼ਿਫੋਨ ਦੇ ਦੁਪੱਟੇ ਆ। ਇਹ ਦੁਪੱਟਾ ਜੀ ਖੁੱਲੇ ਡੁੱਲੇ ਢਾਈ ਮੀਟਰ ਦੇ ਦੁਪੱਟੇ ਆ ਪਿਓਰ ਸ਼ਿਫੋਨ ਦੇ। ਤੇ ਇਸ ਦੇ ਵਿੱਚ ਡਿਜੀਟਲ ਪ੍ਰਿੰਟ ਸੂਟ ਦੇ ਨਾਲ ਦਾ, ਬਾਕੀ ਇਸ ਦਾ ਜੋ ਵੀ ਡਿਜ਼ਾਈਨ ਐਡ ਕੀਤਾ ਸੂਟ ਦੇ ਅਕੋਰਡਿੰਗ। ਇਹ ਹੈ ਜੀ ਵੀ ਮੇਡ ਦੇ ਸੂਟ, ਤੇ ਇਹਨਾਂ ਦਾ ਰੇਟ ਹੈ ਜਿਹੜਾ ਜੀ ਬਾਈ ਸੌ ਪੰਜਾਹ ਰੁਪਏ ਰਹਿਣ ਜਾ ਰਿਹਾ। ਇਹ ਸਤਾਈ ਸੌ ਪੰਜਾਹ ਦੇ ਸੂਟ ਸੀ, ਆਫਟਰ ਡਿਸਕਾਊਂਟ ਤੁਹਾਨੂੰ ਇਹ ਬਾਈ ਸੌ ਪੰਜਾਹ ਦੇ ਵਿੱਚ ਸੂਟ ਮਿਲਣ ਜਾ ਰਿਹਾ। ਤੇ ਤੁਸੀਂ ਇਹਨਾਂ ਦੀਆਂ ਅੱਛੀ ਤਰ੍ਹਾਂ ਪਿਕਚਰ ਵਗੈਰਾ ਮੰਗਾਉਣੀਆਂ ਹੋਈਆਂ, ਪਰਸਨਲ ਕੁਝ ਤਸਵੀਰਾਂ ਮੰਗਾਉਣੀਆਂ ਹੋਈਆਂ ਤਾਂ ਤੁਸੀਂ ਮੰਗਵਾ ਸਕਦੇ ਹੋ। ਹੁਣ ਆਪਾਂ ਇਸ ਦੇ ਵਿੱਚ ਦੂਸਰਾ ਵੀ ਸਿਮਿਲਰ ਜਿਹਾ ਕਲਰ ਹੈ, ਸੇਮ ਸੇਮ, ਥੋੜਾ ਜਿਹਾ ਬਸ ਫਰੋਜੀ ਜਿਹਾ ਇਹ ਲਾਈਟ ਹੋ ਗਿਆ ਸੀ ਗ੍ਰੀਨ ਤੋਂ, ਉਹ ਵੀ ਆਪਾਂ ਦੇਖ ਲੈਂਦੇ ਆ। ਆਰੀ ਵਰਕ ਦੇ ਨਾਲ ਹੈ, ਸੈਲਫ ਦੇ ਵਿੱਚ ਵੀ ਡਿਜ਼ਾਈਨ ਰਹੂਗਾ, ਇਹ ਫੈਬਰਿਕ ਦਾ ਸੈਲਫ ਡਿਜ਼ਾਈਨ ਵੀ ਹੈ। ਇਹ ਦੇਖੋ ਜੀ, ਇਹਦੇ ਵਿੱਚ ਬਸ ਥੋੜਾ ਜਿਹਾ ਡਿਜ਼ਾਈਨ ਕੁਝ ਇਸ ਤਰ੍ਹਾਂ ਇਹ ਆਪਾਂ ਨੂੰ ਇਸ ਤਰ੍ਹਾਂ ਮਿਲੇਗਾ। ਉਹੀ ਸ਼ੋਲਡਰ ਵਾਲਾ ਆਪਾਂ ਨੂੰ ਨੈਕ ਤੇ ਡਿਜ਼ਾਈਨ ਫਲਾਵਰ ਦਾ। ਨੀਚੇ ਤੱਕ ਆਪਾਂ ਚਲੇ ਜਾਂਦੇ ਆ ਤੇ ਨੀਚੇ ਆਪਾਂ ਨੂੰ ਘੇਰੇ ਦੇ ਉੱਪਰ ਇਸ ਤਰ੍ਹਾਂ ਦਾ ਡਿਜ਼ਾਈਨ ਦੇਖਣ ਨੂੰ ਮਿਲਦਾ ਹੈ। ਹੁਣ ਆਪਾਂ ਇਸ ਦੀ ਬੈਕ ਸਾਈਡ ਗੱਲ ਕਰ ਲਈਏ। ਅੱਛਾ, ਇਹ ਵੀ ਆਰੀ ਵਰਕ, ਇਸ ਦੇ ਵਿੱਚ ਵੀ ਫਲਾਵਰਸ ਬਣੇ ਹੋਏ ਆ, ਮਸ਼ੀਨੀ ਕੰਮ ਹੋਇਆ ਜੀ, ਮਸ਼ੀਨੀ ਵਰਕ ਦੇ ਨਾਲ ਨੇ ਸਾਰੇ ਸੂਟ। ਇਹ ਦੇਖੋ ਜੀ, ਬੈਕ ਸਾਈਡ ਦੇ ਉੱਪਰ ਵੀ ਸੇਮ ਤੁਹਾਨੂੰ ਡਿਜ਼ਾਈਨ ਦੇਖਣ ਨੂੰ ਮਿਲੇਗਾ, ਡਿਜੀਟਲ ਪ੍ਰਿੰਟਿੰਗ ਦਾ ਡਿਜ਼ਾਈਨ ਹੈ ਤੇ ਸੇਮ ਤੁਹਾਨੂੰ ਸ਼ੋਲਡਰ ਦੇ ਉੱਪਰ ਵੀ ਇਹ ਡਿਜ਼ਾਈਨ ਹੈ ਜਿਹੜਾ ਦੇਖਣ ਨੂੰ ਮਿਲੇਗਾ। ਇਹ ਇਸ ਦੀਆਂ ਬਾਹਾਂ ਦਾ ਡਿਜ਼ਾਈਨ ਹੈ, ਇਹ ਇਹਨਾਂ ਦੀਆਂ ਇਹ ਬਾਹਾਂ ਦਾ ਡਿਜ਼ਾਈਨ ਹੈ ਜੀ। ਇਹ ਬਾਹਾਂ ਦੇ ਉੱਪਰ ਜਾਏਗਾ ਵਿਦ ਫਲਾਵਰ ਇੱਥੋਂ ਤੱਕ। ਇਹ ਹੋ ਗਿਆ ਜੀ ਬਾਹਾਂ ਦਾ। ਤੇ ਬਾਕੀ ਤੁਸੀਂ ਇਸ ਨੂੰ ਸ਼ੋਲਡਰ ਦੇ ਉੱਪਰ ਵੀ ਲੈ ਕੇ ਆ ਸਕਦੇ ਹੋ, ਸਾਈਡ ਤੋਂ ਕਟਿੰਗ ਕਰਕੇ ਤੁਸੀਂ ਬਾਹਾਂ ਲਈ ਡਿਜ਼ਾਈਨ ਕੱਢ ਸਕਦੇ ਹੋ। ਐਕਚੁਅਲੀ ਇਹ ਬਾਹਾਂ ਦਾ ਡਿਜ਼ਾਈਨ ਹੈ, ਮੈਨੂੰ ਲੱਗਦਾ ਇਹ ਸ਼ੋਲਡਰ ਦੇ ਉੱਪਰ ਨਹੀਂ ਹੈ, ਮੈਂ ਇਹ ਤੁਹਾਨੂੰ ਦਿਖਾਉਣ ਵਿੱਚ ਗਲਤੀ ਕਰ ਲਈ। ਇਹ ਨੀਚੇ ਘੇਰੇ ਦਾ ਕੰਮ ਹੈ, ਬੈਕ ਐਂਡ ਫਰੰਟ। ਹਾਂਜੀ, ਇਹ ਨਾਲ ਵਾਲੀਆਂ ਬਾਹਾਂ ਨੇ, ਇਹ ਤੁਹਾਨੂੰ ਬਾਹਾਂ ਦੇਖਣ ਨੂੰ ਮਿਲ ਰਹੀਆਂ। ਤੇ ਇਹ ਹੈ ਜੀ ਆਪਣਾ ਨੀਚੇ ਘੇਰੇ ਦਾ ਕੰਮ ਸਾਰਾ। ਇਹਦੇ ਨਾਲ ਹੁਣ ਆਪਾਂ ਦੁਪੱਟਾ ਦੇਖ ਲੈਂਦੇ ਹਾਂ। ਪਿਓਰ ਦਾ ਦੁਪੱਟਾ ਹੈ ਜਿਹਦੇ ਨਾਲ ਫੁੱਲ ਪਿਓਰ ਸ਼ਫੂਨ ਦੇ ਦੁਪੱਟੇ ਹੈ, ਡਿਜੀਟਲ ਪ੍ਰਿੰਟ ਦੇ ਨਾਲ ਹੈ ਤੇ ਬੜੇ ਹੀ ਸਰਦਾਰੀ ਸੂਟ ਨੇ ਇਹ। ਇਹਨਾਂ ਦੇ ਸਾਰਿਆਂ ਦੇ ਡਿਸਕਾਊਂਟ ਮਿਲ ਰਿਹਾ ਜੀ ਤੁਹਾਨੂੰ ਸਾਰੇ ਸੂਟਾਂ ਦੇ ਉੱਪਰ, ਪਿਓਰ ਦੇ ਦੁਪੱਟੇ ਆ। ਦੇਖੋ ਜੀ, ਇਹ ਵੂਈ ਮੇਡ ਦਾ ਸੂਟ ਹੈ। ਇਹ ਦੇਖੋ, ਇਹਦੇ ਫੋਰ ਸਾਈਡ ਬਾਰਡਰ ਰਹੇਗਾ। ਇਹ ਸਾਰੇ ਸੂਟ ਸਤਾਈ ਅਠਾਈ ਸੌ ਦੀ ਰੇਂਜ ਵਾਲੇ ਆ ਜੀ, ਜਿਹੜੇ ਆਫਟਰ ਡਿਸਕਾਊਂਟ ਤੁਹਾਨੂੰ ਸਾਢੇ ਬਾਈ ਸੌ ਦੇ ਵਿੱਚ ਇਹ ਮਿਲ ਜਾਣੇ ਆ। ਤੁਸੀਂ ਆਪਣੇ ਲਈ ਜੋ ਵੀ ਇਹ ਪਸੰਦ ਕਰ ਰਹੇ ਹੋ, ਦੇਖ ਰਹੇ ਹੋ, ਤੇ ਸਕਰੀਨ ਦੇ ਉੱਪਰ ਨੰਬਰ ਤੁਹਾਨੂੰ WhatsApp ਦਿਖਾਈ ਦੇ ਰਿਹਾ। ਤੁਸੀਂ ਆਪਣੇ ਆਰਡਰਸ ਤੇ ਇਨਕੁਆਇਰੀਜ਼ ਇਸ ਨੰਬਰ ਦੇ ਉੱਪਰ ਜਾ ਕੇ WhatsApp ਕਰ ਸਕਦੇ ਹੋ। ਦੁਪੱਟੇ ਦੇ ਉੱਪਰ ਫੋਰ ਸਾਈਡ ਚੌੜਾ ਚੌੜਾ ਬਾਰਡਰ ਰਹੇਗਾ ਜੀ ਇਸ ਤਰ੍ਹਾਂ, ਸੈਂਟਰ ਦੇ ਵਿੱਚ ਇਸ ਦੇ ਫਲਾਵਰ ਰਹਿਣਗੇ ਕੁਝ ਇਸ ਤਰ੍ਹਾਂ। ਕਿਉਂਕਿ ਲਾਈਟ ਹੈ ਇਹ, ਵੀਡੀਓ ਦੇ ਵਿੱਚ ਥੋੜਾ ਜਿਹਾ ਅੱਛੀ ਤਰ੍ਹਾਂ ਨਹੀਂ ਦਿਖਾਈ ਦਿੰਦੇ ਹੋਣੇ, ਕਿਉਂਕਿ ਬਹੁਤ ਜ਼ਿਆਦਾ ਲਾਈਟ ਕਲਰ ਹੈ। ਤੇ ਫੁੱਲ ਪਿਓਰ ਦੇ ਦੁਪੱਟੇ ਹੈ ਜੀ, ਸਾਰਿਆਂ ਦੇ ਨਾਲ ਪਿਓਰ ਸ਼ਫੋਨ ਦੇ ਦੁਪੱਟੇ ਹੈ। ਇਹ ਸੂਟ ਤੁਸੀਂ ਇੱਕ ਵਾਰੀ ਇਸ ਤਰ੍ਹਾਂ ਦੇਖ ਲਓ। ਇਹ ਹੋ ਗਿਆ ਜੀ ਇਸ ਵਾਲੇ ਸੂਟ ਦਾ। ਹੁਣ ਆਪਾਂ ਇੱਕ ਸੂਟ ਦੇਖਦੇ ਹਾਂ। ਤੁਸੀਂ ਇਹਨਾਂ ਦੇ ਨਾਲ ਦੇ ਆਰਡਰ ਦੇ ਸਕਦੇ ਹੋ, ਕਿਸੇ ਹੋਰ ਕਲਰ ਦੇ ਉੱਪਰ ਡਿਜ਼ਾਈਨ ਕਰਵਾਉਣਾ ਹੋਵੇ, ਬਟ ਇੱਕ ਸਿੰਗਲ ਸੂਟ ਸਿੰਗਲ ਕਲਰ ਦੇ ਵਿੱਚ ਹੋਣ ਕਰਕੇ ਤੁਹਾਨੂੰ ਡਿਸਕਾਊਂਟ ਤੇ ਮਿਲਣ ਜਾ ਰਿਹਾ। ਸਭ ਤੋਂ ਪਹਿਲਾਂ ਆਪਾਂ ਦੇਖ ਲੈਂਦੇ ਹਾਂ, viscose organza ਦੇ ਉੱਪਰ ਕੰਮ ਹੈ। ਸਭ ਤੋਂ ਪਹਿਲਾਂ ਆਪਾਂ party wear suit ਹੈ, ਆਪਾਂ ਦੇਖ ਲੈਂਦੇ ਹਾਂ, ਫਿਰ ਇਸ ਦੇ ਰੇਟ ਦੀ ਤੇ ਇਸ ਦੀ ਗੱਲ ਕਰਾਂਗੇ ਆਪਾਂ ਕੁਆਲਿਟੀ ਦੀ। ਇਹ ਇਸ ਦੇ ਨੈਕ ਦੇ ਉੱਪਰ ਡਿਜ਼ਾਈਨ ਹੈ, ਇਹ ਇਸ ਦੇ ਘੇਰੇ ਦੇ ਉੱਪਰ ਡਿਜ਼ਾਈਨ ਹੈ। ਪਿਓਰ ਵਿਸਕੋਸ ਦਾ ਇਹ ਸੂਟ ਹੈ ਜੀ, ਮਜੈਂਟਾ ਕਲਰ ਹੈ ਇਸ ਦਾ। ਇਹ ਦੇਖੋ, ਇਹ ਇਸ ਦਾ ਪਾਰਟੀ ਵੇਅਰ ਲੁੱਕ ਹੈ ਇਸ ਦੀ। ਹੁਣ ਮੈਂ ਤੁਹਾਨੂੰ ਇਸ ਦੀ ਬਾਟਮ ਦਿਖਾਣੀ, ਪਿਓਰ ਮਸਲੀਨ ਦੀ, ਇਹਦੇ ਨਾਲ ਪਲੇਨ ਬਾਟਮ ਹੈ। ਇਹ ਇਸ ਦੀ ਬਾਟਮ ਹੈ। ਹੁਣ ਆਪਾਂ ਸ਼ਰਟ ਦੀ ਗੱਲ ਕਰਦੇ ਹਾਂ। ਪਿਓਰ ਔਰਗੈਂਜ਼ਾ, viscose organza ਦਾ ਦੁਪੱਟਾ ਹੈ। ਇਸ ਤੀਆਂ ਦੇ ਵਿੱਚ ਜਿਨ੍ਹਾਂ ਨੇ ਵੀ ਭਾਰੇ ਸੂਟ ਪਾਉਣੇ ਨੇ, ਜਿਹੜੀਆਂ ਜਿਨ੍ਹਾਂ ਦੀ ਨਵੀਂ ਨਵੀਂ ਮੈਰਿਜ ਹੋਈ ਹੈ, ਜੋ ਬਹੁਤ ਸਾਰੀਆਂ ਭੈਣਾਂ ਨੂੰ ਸ਼ੌਂਕ ਹੁੰਦਾ ਨਾ ਬ੍ਰਾਈਟ ਕਲਰ, ਥੋੜੇ party wear suit ਪਾਉਣ ਦਾ, ਤਾਂ ਤੁਸੀਂ ਇਹ ਸੂਟ ਮੰਗਵਾ ਸਕਦੇ ਹੋ। ਇਹ ਦੇਖੋ ਜੀ, ਇਹ ਇਸ ਦਾ ਦੁਪੱਟਾ ਹੈ। ਦੁਪੱਟਾ ਇਸ ਦਾ ਦੋਨੋਂ ਸਾਈਡ ਕੰਮ ਰਹੇਗਾ, ਪੂਰੇ ਦੁਪੱਟੇ ਦੇ ਉੱਪਰ ਵਰਕ ਰਹੇਗਾ ਜੀ। ਇਹ ਦੇਖੋ, ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈ ਜੀ ਇਹ। ਇਸ ਦੇ ਨਾਲ ਪਲੇਨ ਮਸਲੀਨ ਦੀ ਬਾਟਮ ਹੈ, ਪਿਓਰ ਦੀ ਬਾਟਮ ਹੈ ਜੀ। ਸੂਟ ਇੱਕ ਵਾਰੀ ਫਿਰ ਤੋਂ ਦੇਖ ਲਓ, ਕਮੀਜ਼ ਇਹ ਦੇਖੋ ਜੀ। ਸਾਢੇ ਸਤਾਈ ਸੌ ਦਾ ਸੂਟ ਸੀ ਜੀ, ਆਫਟਰ ਡਿਸਕਾਊਂਟ ਤੁਹਾਨੂੰ ਬਾਈ ਸੌ ਪੰਜਾਹ ਰੁਪਏ ਦੇ ਵਿੱਚ ਸ਼ਿਪਿੰਗ ਫ੍ਰੀ ਦੇ ਨਾਲ ਇਹ ਸੂਟ ਮਿਲ ਸਕਦਾ। ਪਿਓਰ ਲਾਈਟ weight, ਇੰਨਾ ਜ਼ਿਆਦਾ ਲਾਈਟ weight ਹੈ ਕਿ ਇਸ ਨੂੰ ਆਪਾਂ ਜਦੋਂ ਕੈਰੀ ਕਰਾਂਗੇ ਤਾਂ ਆਪਾਂ ਨੂੰ ਖੁਦ ਨੂੰ ਇੱਕ ਰਿਚ ਐਂਡ ਗੁੱਡ ਫੀਲ ਜਿਹੜਾ ਹੈ ਵਾਈਬਸ ਆਉਣਗੀਆਂ ਕਿ ਆਪਾਂ ਕੁਝ ਇੱਕ ਅੱਛੀ ਚੀਜ਼ ਪਾਈ ਹੋਈ ਹੈ, ਅੱਛਾ ਫੈਬਰਿਕ ਪਾਇਆ। ਇਸ ਰੇਂਜ ਦੇ ਵਿੱਚ ਜੀ ਸਭ ਨੂੰ ਪਤਾ ਹੈ ਕਿ ਇੰਨੇ ਅੱਛੇ ਵਧੀਆ ਫੈਬਰਿਕ ਦੇ ਉੱਪਰ ਇੰਨਾ ਕਾਰਾਗਰੀ, ਇੰਨਾ ਕੰਮ ਹੋਏ ਵੇ ਸੂਟ ਹੈ ਜਿਹੜੇ, ਉਹ ਆਪਾਂ ਨੂੰ ਨਹੀਂ ਮਿਲਦੇ ਹੁੰਦੇ। ਕਿਸੇ ਨੂੰ ਵੀ ਪਸੰਦ ਹੋਇਆ, ਸਿੰਗਲ ਸੂਟ ਹੋਣ ਕਰਕੇ ਇਸ ਨੂੰ ਅੱਛੇ ਡਿਸਕਾਊਂਟ ਦੇ ਉੱਪਰ ਦੇਣ ਜਾ ਰਹੇ ਹਾਂ ਆਪਾਂ। ਨੇੜੇ ਤੋਂ ਦੇਖ ਲਓ ਤੁਸੀਂ, ਪਰਸਨਲ ਇਸ ਦੀ ਫੋਟੋ ਮੰਗਵਾਣੀ ਹੋਈ, ਵੀਡੀਓ ਬਣਵਾ ਕੇ ਮੰਗਵਾਣੀ ਹੋਈ, ਤੁਸੀਂ ਉਹ ਵੀ ਮੰਗਵਾ ਸਕਦੇ ਹੋ। ਇੰਟਰਸਟਿਡ ਹੋਏ ਤਾਂ ਤੁਸੀਂ ਜ਼ਰੂਰ ਆਪਣਾ ਕੰਟੈਕਟ ਕਰਨਾ। ਤੇ ਇਹ ਸਿੰਗਲ ਸੂਟ ਹੈ ਜੀ, ਇਹਦੇ ਵਿੱਚ ਜ਼ਿਆਦਾ ਨਾ ਕੋਈ ਕਲਰ ਆਪਸ਼ਨ ਹੈ ਤੇ ਨਾ ਹੀ ਆਪਾਂ ਨੂੰ ਇਹ ਜ਼ਿਆਦਾ ਕੁਆਂਟੀਟੀ 'ਚ ਮਿਲ ਸਕਦੇ। ਹੁਣ ਆ ਜਾਂਦੇ ਆ ਜੀ ਲੇਲਨ ਦੇ ਸੂਟ। ਲੇਲਨ ਕਾਟਨ ਦੇ ਸੂਟ ਹੈ ਇਹ। ਆਫ ਵਾਈਟ ਬੇਸ ਦੇ ਵਿੱਚ ਬਹੁਤ ਸਾਰੇ ਕਸਟਮਰਸ ਡਿਮਾਂਡ ਕਰ ਰਹੇ ਸੀਗੇ, ਜਿਨ੍ਹਾਂ ਨੂੰ ਪਹਿਲਾਂ ਸੂਟ ਨਹੀਂ ਮਿਲੇਗੇ ਆਫ ਵਾਈਟ ਬੇਸ ਵਾਲੇ, ਜਾਮਧਾਨੀ ਲੇਲਣ ਵਾਲੇ ਸਟਾਕ ਕਲੀਅਰ ਹੋ ਗਿਆ ਸੀ, ਉਹਨਾਂ ਦੇ ਲਈ ਇਹ ਇੱਕ ਬਹੁਤ ਜ਼ਿਆਦਾ ਵਧੀਆ, ਉਸ ਤੋਂ ਗੁੱਡ ਕੁਆਲਿਟੀ ਤੇ ਚੰਗੇ ਕੰਮ ਦੇ ਨਾਲ ਆਇਆ, ਹੋਰ ਵੀ ਜ਼ਿਆਦਾ ਹੈਵੀ ਵਰਕ ਦੇ ਵਿੱਚ। ਇਹ ਸੂਟ ਮੈਂ ਤੁਹਾਨੂੰ ਜਲਦੀ ਜਲਦੀ ਦਿਖਾ ਦਿੰਦੀ ਹਾਂ। ਤਿੰਨ ਕਲਰ ਨੇ ਇਹਨਾਂ ਦੇ ਵਿੱਚ ਜੀ, ਤਿੰਨੇ ਰੰਗ ਦਿਖਾ ਦਿੰਨੀ ਹੈ। ਪਿਸਤਾ ਗ੍ਰੀਨ ਬਾਟਮ ਰਹਿਣ ਜਾ ਰਹੀ ਹੈ, ਇਸ ਦੇ ਨਾਲ ਲਿਵੈਂਡਰ ਬਾਟਮ ਰਹਿਣ ਜਾ ਰਹੀ ਹੈ, ਇਸ ਦੇ ਨਾਲ ਪੀਚ ਬਾਟਮ ਰਹਿਣ ਜਾ ਰਹੀ ਹੈ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਜੀ ਸੀ ਗ੍ਰੀਨ ਬਾਟਮ ਵਾਲਾ, ਸੌਰੀ ਪਿਸਤਾ, ਪਿਸਤਾ ਜਾਂ ਸੀ ਗ੍ਰੀਨ, ਬਸ ਐਵੇਂ ਦਾ ਕੁਛ ਹੀ ਹੈ। ਆਪਾਂ ਖੋਲ ਕੇ ਦੇਖਦੇ ਹਾਂ। ਬਹੁਤ ਜ਼ਿਆਦਾ ਪਿਆਰੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਹੈ। ਸਾਰੇ ਦੇ ਵਿੱਚ ਸੀਕੁਐਂਸ ਦਾ ਕੰਮ ਹੈ, ਬਿਲਕੁਲ ਵੀ ਚੁੱਭਦਾ ਖੁੱਭਦਾ ਨਹੀਂ, ਰਿਚ ਕੁਆਲਿਟੀ ਹੈ, ਸੁਪਰ ਡੁਪਰ ਸੁਪੀਰੀਅਰ ਕੁਆਲਿਟੀ ਹੈ ਇਹਨਾਂ ਦੀ। ਫੈਬਰਿਕ ਇੰਨਾ ਪਿਆਰਾ ਲੇਲਨ ਹੈ। ਸਭ ਤੋਂ ਪਹਿਲਾਂ ਆਪਾਂ ਕਮੀਜ਼ ਦੇਖਦੇ ਹਾਂ। ਅੱਛਾ, ਸਭ ਤੋਂ ਵਧੀਆ ਗੱਲ ਇਹ ਹੈ ਜੀ ਕਿ ਇਹਨਾਂ ਦੇ ਨਾਲ ਬਾਟਮ ਮੈਚਿੰਗ ਨਹੀਂ ਹੈ, ਆਲ ਓਵਰ ਹੀ ਨੇ। ਇਹ ਦੇਖੋ, ਇਹ ਇਹਨਾਂ ਦੀ ਪਿਓਰ ਮਸਲੀਨ ਦੀ ਬਾਟਮ ਹੈ ਜੀ, ਪਿਓਰ ਮਸਲੀਨ ਦੀ ਆਫ ਵਾਈਟ ਬਾਟਮ ਹੈ, ਆਫ ਵਾਈਟ ਸੂਟ ਹੈ ਇਹ। ਜਲਦੀ ਜਲਦੀ ਆਪਣੇ ਆਰਡਰ ਬੁੱਕ ਕਰ ਲਿਓ, ਜਿਨ੍ਹਾਂ ਨੂੰ ਪਹਿਲਾਂ ਇਹ ਸੂਟ ਚਾਹੀਦੇ ਸੀਗੇ। ਇਹਨਾਂ ਦੇ ਨਾਲ ਦੇ ਜਿਹੜੇ ਮੈਂ ਲੈ ਕੇ ਆਈ ਸੀ, ਉਹ ਸਟਾਕ ਕਲੀਅਰ ਹੋ ਚੁੱਕਿਆ ਜੀ। ਆ ਦੇਖੋ, ਬਹੁਤ ਜ਼ਿਆਦਾ ਸੋਹਣਾ ਹੈ, ਬਹੁਤ ਹੀ ਪਿਆਰਾ ਸੂਟ ਹੈ। ਇਹ ਦੇਖੋ ਕੁਆਲਿਟੀ, ਜਦੋਂ ਤੁਸੀਂ ਇਸ ਨੂੰ ਮੰਗਵਾਓਗੇ ਤੁਹਾਨੂੰ ਫਿਰ ਪਤਾ ਲੱਗੇਗਾ ਕਿ ਪਹਿਲਾਂ ਵਾਲੇ ਸੂਟਾਂ ਦੇ ਨਾਲੋਂ ਇਹਨਾਂ ਦਾ ਕਿੰਨਾ ਜ਼ਿਆਦਾ ਫਰਕ ਹੈ ਕੁਆਲਿਟੀ ਦੇ ਵਿੱਚ। ਇਹ ਇਸ ਦਾ ਬਾਟਮ ਮੈਚਿੰਗ ਰਹੇਗੀ, ਮੈਨੂੰ ਤਾਂ ਇਹ ਸੀਗਾ, ਬਟ ਨਹੀਂ, ਇਸ ਦੇ ਵਿੱਚ ਹੈ ਜੀ ਇਹ ਡਿਜ਼ਾਈਨ। ਤੇ ਹੁਣ ਆਪਾਂ ਇਹਦਾ ਦੁਪੱਟਾ ਦੇਖ ਲੈਂਦੇ ਹਾਂ। ਮੈਨੂੰ ਬੜਾ ਹੀ ਸੋਹਣਾ ਲੱਗਿਆ, ਇਸੇ ਲਈ ਮੈਂ ਸੋਚਿਆ ਕਿ ਤੁਹਾਡੇ ਨਾਲ ਵੀ ਇਹ ਸ਼ੇਅਰ ਕਰ ਦਿਆਂ ਮੈਂ ਡਿਜ਼ਾਈਨ ਨੂੰ। ਆ ਦੇਖੋ ਜੀ, ਸਾਰੇ ਦੁਪੱਟੇ ਦੇ ਵਿੱਚ ਇਹ ਇੰਨੀ ਅੱਛੀ ਚੀਜ਼ ਹੈ ਨਾ, ਇਸ ਦਾ ਮਤਲਬ ਫੀਲ ਹੀ ਦੱਸ ਰਿਹਾ ਕਿ ਬਹੁਤ ਜ਼ਿਆਦਾ ਵਧੀਆ ਵਾਲੀ ਇਹ ਲਿਲਨ ਕਾਟਨ ਹੈ। ਇਹ ਦੇਖੋ ਜੀ, ਸਾਰੇ ਦੇ ਉੱਪਰ ਬਾਰਡਰ ਹੈ ਤੇ ਵਿੱਚ ਇਸ ਦੇ ਛੋਟੀਆਂ-ਛੋਟੀਆਂ ਬੂਟੀਆਂ ਦਾ ਐਵੇਂ ਕਰਕੇ ਡਿਜ਼ਾਈਨ ਰਹੂਗਾ। ਹੁਣ ਆਪਾਂ ਇਸ ਨੂੰ ਲੈ ਕੇ ਦੇਖ ਲੈਂਦੇ ਹਾਂ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ, ਬਹੁਤ ਪਿਆਰਾ ਸੂਟ ਹੈ। ਇਹ ਦੇਖੋ, ਨੇੜੇ ਤੋਂ ਤੁਸੀਂ ਥੋੜਾ ਫੈਬਰਿਕ ਵੀ ਦੇਖ ਲਓ ਤੇ ਇਸ ਦਾ ਵਰਕ ਵੀ ਦੇਖ ਲਓ। ਇਹ ਵੀ ਤੁਸੀਂ ਥੋੜਾ ਨੇੜੇ ਤੋਂ ਦੇਖ ਲਓ। ਇਹਦੇ ਨੀਚੇ ਘੇਰੇ ਦੇ ਉੱਪਰ ਇਸ ਤਰ੍ਹਾਂ ਕਰਕੇ ਕਢਾਈ ਹੈ। ਬਹੁਤ ਹੀ ਜ਼ਿਆਦਾ ਹੱਥ ਲਗਾਉਣ ਤੇ ਵੀ ਨਾ ਇੰਨਾ ਠੰਡਾ ਠੰਡਾ ਕੱਪੜਾ ਹੋਇਆ ਪਿਆ, ਮਤਲਬ ਬਹੁਤ ਜ਼ਿਆਦਾ ਠੰਡਾ ਲੱਗ ਰਿਹਾ, ਜਿਵੇਂ ਗਿੱਲਾ ਹੁੰਦਾ ਇਸ ਤਰ੍ਹਾਂ ਦਾ ਲੱਗ ਰਿਹਾ ਕਿ ਇਹ ਸਿੱਲਾ ਠੰਡਾ ਕੱਪੜਾ ਹੈ। ਇਹਦੇ 'ਚ ਦੂਜਾ ਰੰਗ ਹੈ ਜੀ, ਦੂਸਰਾ ਬਸ ਇਹ ਹੈ, ਮਤਲਬ ਬਾਟਮ ਦਾ ਤਾਂ ਕੋਈ ਚੱਕਰ ਹੀ ਨਹੀਂ ਹੈ, ਇਸ ਦੇ ਨਾਲ ਦੀ ਬਾਟਮ ਹੈ। ਇਹ ਦੇਖ ਲਓ ਜੀ। ਤੇ ਤੀਸਰਾ ਇਹ ਹੈ। ਇਹ ਸੀਗੀ ਅੱਜ ਦੀ ਆਪਣੀ ਕਲੈਕਸ਼ਨ। ਇਹ ਸਾਰੇ ਸੂਟ ਹੈ ਜੀ ਜਿਹੜੇ ਤੁਹਾਨੂੰ ਇਹ ਦਿਖਾਏ ਆ ਮੈਂ, ਇਹ ਆਫਟਰ ਡਿਸਕਾਊਂਟ ਤੁਹਾਨੂੰ ਜੀ ਸਤਾਰਾਂ ਸੌ ਪੰਜਾਹ, ਸਾਢੇ ਸਤਾਰਾਂ ਸੌ ਰੁਪਏ ਦੇ ਵਿੱਚ ਸ਼ਿਪਿੰਗ ਫ੍ਰੀ ਦੇ ਨਾਲ ਮਿਲਣ ਜਾ ਰਹੇ ਹੈ, ਜਦਕਿ ਇਹਨਾਂ ਦਾ ਐਕਚੁਅਲ ਪ੍ਰਾਈਸ ਹੈ ਜਿਹੜਾ ਉਹ ਬਾਈ ਸੌ ਪੰਜਾਹ ਰੁਪਏ ਤੇ ਸ਼ਿਪਿੰਗ ਅਲੱਗ ਤੋਂ ਸੀਗੀ। ਇਹ ਸੂਟ ਤੁਹਾਨੂੰ ਹੁਣ ਆਫਟਰ ਡਿਸਕਾਊਂਟ ਰੱਖੜੀ ਦਾ ਚੱਲਦੇ ਇਹ ਤੁਹਾਨੂੰ ਸਾਢੇ ਸਤਾਰਾਂ ਸੌ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਮਿਲ ਜਾਣਗੇ। ਤੁਹਾਨੂੰ ਜਿਹੜਾ ਵੀ ਸੂਟ, ਜਿਹੜਾ ਵੀ ਡਿਜ਼ਾਈਨ ਪਸੰਦ ਹੈ, WhatsApp number ਤੁਹਾਨੂੰ ਸਕਰੀਨ ਦੇ ਉੱਪਰ ਚੱਲਦਾ ਦਿਖ ਰਿਹਾ, ਤੁਸੀਂ ਉਹਦੇ ਤੇ ਜਾ ਕੇ ਆਪਣੀ ਇਨਕੁਆਇਰੀ ਕਰ ਸਕਦੇ ਹੋ, ਆਪਣੀ ਬੁਕਿੰਗ ਕਰ ਸਕਦੇ ਹੋ। ਤੇ ਮਿਲਦੇ ਹਾਂ ਆਪਾਂ ਫਿਰ ਨਵੀਂ ਕਲੈਕਸ਼ਨ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, good bye and take care.